ਵਾਲਿਆਂ ਦਾ ਵੀ ਧੰਨਵਾਦ ਹੈ। ਲਓ ਆਹਾ, ਕੰਪਲੀਟ ਕਰ ਗਿਆ। ਲਓ ਸੁੱਖਾ ਸੁੱਖਾ ਕੱਢੀ ਪਈ ਆ ਮੇਰੇ ਮਿੱਤਰੋ, ਜਾਨ ਕੱਢੀ ਪਈ ਹੈ।
ਉੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਲਾਲੀ ਯੂਕੇ,
ਮਹਿਕਮਾ ਔਰ ਨੂਰ ਮਹਿਲ ਦੇ ਵਿੱਚ।
ਲਾਲੀ ਯੂਕੇ, ਪਰਮਜੀਤ ਪੁਰੀ ਸਾਗਰਪੁਰੀ ਜੀ ਦਾ ਪਰਿਵਾਰ ਅਗਲੇ ਸਾਲ ਇਸ ਪਰਿਵਾਰ ਵੱਲੋਂ ਆਪਣੇ ਦਾਦਾ ਜੀ ਫਕੀਰ ਚੰਦ ਜੀ ਦੀ ਯਾਦ ਦੇ ਵਿੱਚ ਅਗਲੇ ਸਾਲ ਇਕਵੰਜਾ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਪਰਿਵਾਰ ਦਾ ਕੋਟਨ ਕੋਟ ਧੰਨਵਾਦ। ਉੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਲਾਲੀ ਯੂਕੇ, ਵਾਹ ਜੀ ਵਾਹ, ਲਾਲੀ ਭਾਈ ਯੂਕੇ, ਬਹੁਤ ਬਹੁਤ ਧੰਨਵਾਦ ਪੂਰੇ ਪਰਿਵਾਰ ਦਾ, ਵੱਡੀਆਂ ਸੇਵਾਵਾਂ ਇਹਨਾਂ ਦੀਆਂ ਜੀ। ਥੋੜਾ ਸਾਈਡ ਤੇ ਰਿਹਾ ਕਰੋ ਵੀਰੋ, ਧੰਨਵਾਦ ਜੀ।
ਲੈ ਵੀ ਮੱਖਣ ਭਾਜੀ, ਕਈ ਵੀਰ ਸੋਚਦੇ ਹੋਣਗੇ ਵੀ ਸੁੱਖੇ ਨੇ ਇੱਥੋਂ ਇੱਥੇ ਤੱਕ ਲਿਆਉਣ ਤੱਕ ਕਿਉਂ ਇੰਨਾ ਵਾਰੀ ਟਰੈਕਟਰ ਬੰਦ ਕੀਤਾ। ਇਹ ਫੁੱਲ ਜਗਾੜੀ ਹੈ, ਪਤਾ ਲੱਗ ਜਾਣਾ ਕਿਹੜਾ ਗੇਅਰ ਕਿੱਥੇ ਜਾ ਕੇ ਫਿੱਟ ਹੁੰਦਾ, ਇੰਨੀ ਕੁ ਜਗ੍ਹਾ 'ਚ ਪਤਾ ਕਰ ਲੈਂਦਾ। ਇੱਕ ਵਾਰ ਤਾੜੀਆਂ ਮਾਰਦੇ ਜ਼ੋਰਦਾਰ ਭਰਾ ਦੇ ਲਈ।
ਕਰਮਦੀਪ ਜੀ ਦੋ ਗੇੜੇ, ਦੋ ਗੇੜੇ ਕਰਮਦੀਪ ਜੀ, ਦੋ ਗੇੜੇ।
ਬਿਲਕੁਲ ਜੀ, ਦੋ ਚੱਕਰ ਨੇ।
ਲਓ
ਪਰਸੋਂ ਬੁਲਟ ਮੋਟਰਸਾਈਕਲ ਜਿੱਤਿਆ ਆਹ ਟਰੈਕਟਰ ਨੇ, ਇੱਕ ਵਾਰ ਤਾੜੀਆਂ ਮਾਰ ਦੇ ਜ਼ੋਰਦਾਰ।
ਤਾੜੀ ਖਿੱਚ ਕੇ ਮਾਰ ਦਿਓ, ਤਾੜੀ ਖਿੱਚ ਕੇ ਮਾਰ ਦਿਓ ਕਿ ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਜਗਾੜੂ ਦੀ, ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਜਗਾੜੂ ਦੀ।
ਹਾਂ,
ਲਓ ਢੇਹੇ ਵਾਲਾ ਸੁੱਖਾ ਆ ਗਿਆ। ਬਲਦੇਵ ਸਿੰਘ ਐਂਡ ਕੰਪਨੀ ਨੂਰ ਮਹਿਲ ਵਾਲਿਆਂ ਦਾ ਵੀ ਧੰਨਵਾਦ ਹੈ। ਲਓ ਆਹਾ,
ਲੈ ਪਟਾਕੇ ਆਓ ਪੈਂਦੇ ਪਟਾਕੇ ਮੇਰੇ ਹੋ ਗਿਆ ਸ਼ੁਰੂ। ਉਹ ਮਾਰ ਕੇ ਲਾ ਗਿਆ, ਬਾਰ ਬਾਰ ਦੁਨੀਆ ਤੁਰਦੀਆਂ ਨੇ।
ਆਓ ਨੂਰ ਮਹਿਲ ਦੇ ਵਿੱਚ ਠਾ ਠਾ ਹੁੰਦੀ ਆ।
ਲਓ ਲੱਗਦਾ ਪਤਾ ਵੀ ਢੇਹੇ ਵਾਲੇ ਦਾ ਚੱਲਦਾ, ਲੋਕ ਕੋਠਿਆਂ ਤੇ ਚੜ੍ਹ ਕੇ ਦੇਖਦੇ ਹੋਣਗੇ। ਅੱਜ ਨੂਰ ਮਹਿਲ ਤੋਂ ਜਹਾਜ਼ ਉੱਡਣ ਲੱਗਾ ਲੱਗਦਾ।
ਉਹ ਆਓ ਕਹਿੰਦੇ ਕੋਠੀਆਂ ਦੀਆਂ ਕੰਧਾਂ ਕੰਬਾਤੀਆਂ, ਢੇਹੇ ਵਾਲੇ ਨੇ ਕੰਧਾਂ ਕੰਬਾਤੀਆਂ। ਲਓ ਢੇਹੇ ਵਾਲਾ ਪਹਿਲਾ ਚੱਕਰ ਲੈ ਕੇ ਤੁਰ ਪਿਆ ਕਿ ਜਦ ਤੁਰਿਆ ਪਾਲੇ ਤੋਂ ਮਾਰ ਕੇ ਥਾਪੀ ਵੇਖਦੇ ਜਾ।
ਆਓ ਸਾਹਮਣੇ, ਆਓ ਸਾਹਮਣੇ।
ਤਾੜੀ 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 ਤਾੜੀ, ਢੇਹੇ ਵਾਲਾ, ਢੇਹੇ ਵਾਲਾ ਪਹਿਲਾ ਚੱਕਰ ਕੰਪਲੀਟ ਕਰ ਗਿਆ। ਲਓ ਸੁੱਖਾ ਸੁੱਖਾ ਕਹਿੰਦੀ ਆ ਦੁਨੀਆ, ਕਹਿੰਦੀ ਆ। ਆਓ ਬੱਲੇ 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 ਬੱਲੇ, ਐ ਜਾਨ ਕੱਢੀ ਪਈ ਆ ਮੇਰੇ ਮਿੱਤਰੋ, ਜਾਨ ਕੱਢੀ ਪਈ ਹੈ ਟਰੈਕਟਰ ਦੀ ਸੁੱਖੇ ਨੇ। ਬਾਈ ਮੋੜਾਂ ਤੋਂ ਬਚ ਕੇ ਖੜੋ। ਆਓ ਸੁੱਖੇ ਦਾ ਦੂਜਾ ਚੱਕਰ ਕਰਦੀ ਜੀ।
ਉਹ ਸੁੱਖੇ ਦਾ ਕਾਹਨੂੰ ਸਾਰਿਆਂ ਨੂੰ ਚੱਕਰ ਦੇ ਵਿੱਚ ਪਾਇਆ। ਦੇਖ ਮੰਗਿਆ, ਸਾਰੀ ਦੁਨੀਆ ਨਾਲ ਭੱਜ ਰਹੀ ਹੈ। ਪਤਾ ਲੱਗਣਾ ਵੀ ਟਰੈਕਟਰ ਚੱਲਦਾ ਨਾਲ ਨਾਲ ਵਰਮਾ ਹੋ ਰਹੇ ਸਾਡੇ ਭਰਾ। ਇਹ ਆ ਕਹਿੰਦੇ ਬਲਦੇਵ ਸਿੰਘ ਐਂਡ ਕੰਪਨੀ ਵਾਲਿਆਂ ਦੀਆਂ ਤਵੀਆਂ। ਉਹ ਸਾਹਮਣੇ ਟਰੈਕਟਰ ਬਿਲਕੁਲ ਪਾਲਿਆਂ ਦੇ ਲਾਗੇ ਆ ਗਿਆ। ਪ੍ਰਧਾਨ ਜੀ, ਘੜੀ ਤੇ ਐਨ ਗੂਠਾ ਟਿਕਾ ਕੇ ਰੱਖਿਓ। ਮਾਲਕ ਦੀ ਕਿਰਪਾ ਹੋਊਗੀ।
ਲੋ ਟਾਈਮ ਦੱਸਿਆ ਜਾਵੇ,
ਟਾਈਮ ਦੱਸਿਆ ਕਰੋ, ਬਣਾਈਆਂ ਲਾ ਕੇ।
ਚੰਗਾ ਭਲਾ ਆਸਮਾਨ ਸਾਫ਼ ਸੀ, ਬੱਦਲ ਹੀ ਬੱਦਲ ਛਾ ਗਏ। ਲੋਕੀ ਕਹਿੰਦੇ ਬੱਦਲ ਆ ਗਿਆ, ਮੈਂ ਕਹਿੰਦਾ ਧੂੰਆਂ ਆ ਗਿਆ।
ਹੈਲੋ ਹੈਲੋ, ਜਿਹੜਾ ਜਿਹੜਾ ਟਰੈਕਟਰ ਚੱਲ ਕੇ ਗਿਆ।
ਵਾਹ, ਬੱਲੇ ਬੱਲੇ।